ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ ਹੋ Motivate Punjab ਦੇ ਨਾਲ। ਗੱਲ ਕਰਦੇ ਹਾਂ ਮੰਡੀ ਗੋਬਿੰਦਗੜ੍ਹ ਦੀ। ਤਾਂ ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਕੱਲ 30 ਦਸੰਬਰ ਨੂੰ ਸਾਰਾ ਪੰਜਾਬ ਬੰਦ ਸੀ ਤੇ ਕਾਫੀ ਲੋਕਾਂ ਨੇ ਕਿਸਾਨਾਂ ਦਾ ਸਮਰਥਨ ਵੀ ਕੀਤਾ, ਆਪਣੀਆਂ ਦੁਕਾਨਾਂ ਨਹੀਂ ਖੋਲ੍ਹੀਆਂ ਤੇ ਕੁਝ ਲੋਕਾਂ ਨੇ ਪੰਜਾਬ ਬੰਦ ਦੇ ਵਿੱਚ ਵੀ ਦੁਕਾਨਾਂ ਨਹੀਂ ਬੰਦ ਕੀਤੀਆਂ, ਜਿੱਥੇ ਕਿ ਕਿਸਾਨਾਂ ਦੇ ਵੱਲੋਂ ਉਹਨਾਂ ਨੂੰ ਜਾ ਕੇ ਦੁਕਾਨਾਂ ਬੰਦ ਕਰਨ ਦੇ ਲਈ ਕਿਹਾ ਗਿਆ ਤੇ ਅੱਗੋਂ ਫਿਰ ਉਹਨਾਂ ਨੇ ਹੋਰ ਹੀ ਗੱਲਾਂ ਕੱਢ ਮਾਰੀਆਂ, ਬੇਇੱਜ਼ਤੀ ਕੀਤੀ ਕਿਸਾਨਾਂ ਦੀ ਜਦੋਂ ਉਹ ਦੁਕਾਨਾਂ ਬੰਦ ਕਰਨ ਨੂੰ ਕਹਿ ਰਹੇ ਸਨ। ਇੱਕ ਔਰਤ ਦਾ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜਿਹੜਾ ਕਿ ਕਹਿ ਰਹੀ ਹੈ ਕਿ ਤੁਸੀਂ ਕਾਹਦੇ ਕਿਸਾਨ ਹੋ, ਤੁਸੀਂ ਫੋਰਚੂਨਰਾਂ ਦੇ ਵਿੱਚ ਘੁੰਮਦੇ ਹੋ, ਉੱਤੋਂ ਤੁਹਾਨੂੰ ਕਰਜ਼ਾ ਮਾਫੀ ਚਾਹੀਦੀ ਹੈ, ਤੁਸੀਂ ਐਡੀਆਂ ਐਡੀਆਂ ਕੋਠੀਆਂ ਪਾ ਲਈਆਂ, ਹਜੇ ਵੀ ਤੁਸੀਂ ਭੁੱਖੇ ਮਰਦੇ ਹੋ, ਤਾਂ ਫਿਰ ਤੁਹਾਡਾ ਸਰਿਆ ਪਿਆ ਹੈ। ਤਾਂ ਦੋਸਤੋ, ਤੁਹਾਨੂੰ ਉਸ ਔਰਤ ਦਾ ਵੀਡੀਓ ਦਿਖਾਉਂਦੇ ਆ ਤੇ ਹੋਰ ਵੀ ਲੋਕਾਂ ਦਾ ਜਿਨ੍ਹਾਂ ਨੇ ਕਿਸਾਨਾਂ ਦੇ ਵਿਰੁੱਧ ਦੁਕਾਨਾਂ ਖੋਲ੍ਹੀਆਂ ਸਨ। ਜਦੋਂ ਕਿਸਾਨ ਉਹਨਾਂ ਨੂੰ ਦੁਕਾਨਾਂ ਬੰਦ ਕਰਨ ਦੇ ਲਈ ਕਹਿਣ ਗਏ ਤਾਂ ਫਿਰ ਅੱਗੋਂ ਜਿਹੜਾ ਹੰਗਾਮਾ ਹੋਇਆ, ਤੁਹਾਨੂੰ ਪੂਰਾ ਵੀਡੀਓ ਦਿਖਾਉਂਦੇ ਆ। ਤੁਸੀਂ ਇਸ ਵੀਡੀਓ ਤੇ ਆਪਣੀ ਰਾਏ ਕਮੈਂਟਾਂ ਦੇ ਵਿੱਚ ਜ਼ਰੂਰ ਦੇਣੀ ਹੈ ਕਿ ਤੁਸੀਂ ਕਿਸ ਦੇ ਹੱਕ ਦੇ ਵਿੱਚ ਹੋ। ਤਾਂ ਵੀਡੀਓ ਦੇਖੋ, ਸ਼ੇਅਰ ਜ਼ਰੂਰ ਕਰਿਓ ਔਰ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡੇ ਨਾਲ ਜ਼ਰੂਰ ਜੁੜ ਜਾਓ ਪੰਜਾਬ ਤੇ ਦੇਸ਼ ਦੁਨੀਆ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ।
ਕਰਦੇ ਪਏ ਤੁਸੀਂ? ਕਿਉਂ ਅਸੀਂ ਸਾਨੂੰ ਰੋਟੀ ਨਹੀਂ ਦੇਣਾ ਤੁਸੀਂ? ਅਸੀਂ ਦੁਕਾਨਾਂ ਬੰਦ ਕਰਕੇ ਕਿੱਥੇ ਜਾਵਾਂਗੇ ਅਸੀਂ? ਸਾਡੇ ਕਰਜ਼ੇ ਮਾਫ ਹੁੰਦੇ, ਸਾਡੇ ਕਰਜ਼ੇ ਨਹੀਂ ਮਾਫ ਹੁੰਦੇ। ਸਾਡੇ ਕਿਸਾਨਾਂ ਦੇ ਐਡੀ ਐਡੀ ਫੋਰਚੂਨਰ, ਐਡੀ ਐਡੀ ਮਹਿੰਗੀ ਮਹਿੰਗੀ ਗੱਡੀਆਂ ਤੁਸੀਂ ਚੱਕੀ ਫਿਰਦੇ ਹੋ, ਕਾਹਦੇ ਕਿਸਾਨ ਹੋ ਤੁਸੀਂ? ਸਾਡੇ ਵਰਗਿਆਂ ਕੋਲ ਇੰਨੀ ਮਹਿੰਗੀਆਂ ਗੱਡੀਆਂ।
ਤੁਸੀਂ ਲੈ ਲਓ।
ਹਾਂ।
ਲੋਨ ਲੈ ਤੁਸੀਂ
ਕਰਜ਼ੇ ਮਾਫ ਹੁੰਦੇ।
ਤੁਹਾਡੇ ਨਹੀਂ ਲੋਨ ਮਾਫ ਹੁੰਦੇ, ਤੁਹਾਡੇ ਹੁੰਦੇ ਨੇ ਲੋਨ ਮਾਫ।
ਕੀ ਹੋਇਆ?
ਬੰਦ ਤਾਂ ਕਰ, 12 ਵਜੇ ਤਾਂ ਅਸੀਂ ਖੋਲ ਰਹੇ ਆ ਕੇ। ਸਵੇਰੇ 9 ਵਜੇ ਆ ਕੇ ਤਾਂ ਦੋ ਬੈਠੋ, ਬੈਠਾਂਗੇ ਨਾਲ ਤੁਹਾਡੇ।
ਕਹੋ ਵੀ ਬੰਦ ਕਰੋ, ਜਿਹਨੇ ਕਰ ਲੂ ਬੰਦ ਕਰ ਲੂਗਾ, ਜਿਹਨੇ ਨਹੀਂ ਕਰਨਾ ਨਾ ਕਰੂਗਾ।
ਤੁਹਾਨੂੰ ਕੋਈ ਕਿਹਾ ਸੀ?
ਇਹ ਕਮਾਲ ਦੀ ਗੱਲ ਹੈ। ਮੈਂ ਲੈਣ ਵਾਸਤੇ ਖਾਣ ਪੀਣ ਵਾਲੀ ਚੀਜ਼ਾਂ ਲੈ ਕੇ ਬੰਦ, ਹਾਂ।
ਖੁੱਲੀ ਲੈ ਲਓ।
ਹਾਂ, ਬੰਦ ਕਿਉਂ ਕਰਨ ਨੂੰ ਕਹਿੰਦੇ ਤੁਸੀਂ ਫਿਰ?
ਬੇਨਤੀ ਕਰੀਏ ਤਾਂ।
ਬੇਨਤੀ ਬੁਨਤੀ ਕੋਈ ਨਹੀਂ ਕਰਦੇ, ਤੁਸੀਂ ਜ਼ਬਰਦਸਤੀ ਕਰਦੇ ਹੋ।
ਸਾਡੇ ਕੋਲ ਰੌਲਾ।
ਹਾਂ, ਇਹ ਕੋਈ ਤਰੀਕਾ ਹੈਗਾ? ਤੁਸੀਂ ਕਹੋ ਵੀ ਬੰਦ ਕਰ ਦਿਓ, ਜੇ ਕੋਈ ਬੰਦ ਕਰਦਾ ਕਰੋ, ਨਹੀਂ ਕਰਨਾ ਨਾ ਕਰੋ।
ਉਹਦੀ ਮਰਜ਼ੀ ਆ, ਨਾ
ਮਰਜ਼ੀ ਨਹੀਂ, ਤੁਸੀਂ ਤਾਂ ਜ਼ਬਰਦਸਤੀ ਕਰਦੇ ਹੋ।
ਅਸੀਂ ਤਾਂ ਬੇਨਤੀ ਕਰ
ਹਾਂ, ਬੇਨਤੀ ਬੁਨਤੀ ਨਹੀਂ ਤੁਸੀਂ ਕਰਦੇ ਹੈਗੇ।
ਆਓ ਜੀ, ਆਓ।
ਆ ਵਿਚਾਰੇ ਖੜੇ ਨੇ ਬਾਹਰ ਸਾਰੇ।